ਇਹ ਤਸਵੀਰਾਂ ਤੁਸੀਂ ਬਟਾਲਾ ਦੇ ਪਿੰਡ ਬਸਰਾਵਾਂ ਦੀਆਂ ਵੇਖ ਰਹੇ ਹੋ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਆ। ਟੱਕਰ ਇੰਨੀ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਆ ਤੇ ਇਸ ਹਾਦਸੇ ਦੀ ਸੀਸੀਟੀਵੀ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਤਾਂ ਸੀਸੀਟੀਵੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਇਹਨਾਂ ਦੀ ਟੱਕਰ ਹੁੰਦੀ ਆ ਕਿ ਕਿਸ ਤਰ੍ਹਾਂ ਜੋ ਮੋਟਰਸਾਈਕਲ ਤੇ ਸਵਾਰ ਵਿਅਕਤੀ ਸਨ ਤਾਂ ਉਹ ਕਰੀਬ ਵੀਹ ਫੁੱਟ ਉੱਚੇ ਜਿਹੜੇ ਹਵਾ 'ਚ ਉੱਡ ਜਾਂਦੇ ਨੇ। ਤਾਂ ਬਟਾਲਾ ਦਾ ਪਿੰਡ ਇਹ ਬਸਰਾਵਾਂ ਹੈਗਾ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜੋਨਾ ਮਸੀਹ ਵਜੋਂ ਹੋਈ ਆ। ਜੋਨਾ ਮਸੀਹ ਜੋ ਆਪਣੇ ਪਿਤਾ ਅਤੇ ਚਚੇਰੇ ਭਰਾ ਦੇ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਪਰ ਰਸਤੇ ਦੇ ਵਿੱਚ ਉਹਨਾਂ ਦੀ ਟੱਕਰ ਹੋ ਜਾਂਦੀ ਹੈ। ਤਾਂ ਮੋਟਰਸਾਈਕਲ ਤੇ ਉਹ ਤਿੰਨ ਜਾਣੇ ਸਵਾਰ ਹੁੰਦੇ ਨੇ ਤੇ ਅੱਗੋਂ ਜਿਹੜੀ ਕਾਰ, ਦੱਸਿਆ ਜਾ ਰਿਹਾ ਕਿ ਗਲਤ ਸਾਈਡ ਤੋਂ ਆ ਰਹੀ ਸੀ, ਤਾਂ ਗਲਤ ਸਾਈਡ ਤੋਂ ਆ ਰਹੀ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ, ਤੁਸੀਂ ਇਸ ਗੱਡੇ ਦੇ ਹਾਲਾਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਇਹ ਜਿਹੜੀ ਤੁਹਾਨੂੰ ਸੀਸੀਟੀਵੀ ਨਜ਼ਰ ਆ ਰਹੀ ਹੋਣੀ ਆ, ਤਾਂ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿ ਜਦੋਂ ਇਹ ਹਵਾ ਦੇ ਵਿੱਚ ਉੱਡ ਜਾਂਦੇ ਨੇ ਤਾਂ ਸਾਹਮਣੇ ਜਿਹੜਾ ਘਰ ਨਜ਼ਰ ਆ ਰਿਹਾ, ਤਾਂ ਉਸ ਘਰ ਦੇ ਹਾਈਟ ਦੇ ਲੈਵਲ ਤੱਕ ਇਹ ਉੱਚੇ ਬੁੜਕ ਜਾਂਦੇ ਨੇ ਜਦੋਂ ਹਾਦਸਾ ਵਾਪਰਦਾ। ਤਾਂ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ। ਮ੍ਰਿਤਕ ਦੀ ਪਹਿਚਾਣ ਜੋਨਾ ਮਸੀਹ ਵਜੋਂ ਹੋਈ ਆ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਤਾਂ ਜੋਨਾ ਮਸੀਹ ਦਾ ਜੋ ਪਿਤਾ ਸੀਗਾ, ਉਹ ਵੀ ਮੋਟਰਸਾਈਕਲ ਤੇ ਸਵਾਰ ਸੀ, ਤਾਂ ਉਸਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਇਸ ਤੋਂ ਇਲਾਵਾ ਉਸਦਾ ਚਚੇਰਾ ਭਰਾ ਸੀਗਾ, ਉਸਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਮੋਟਰਸਾਈਕਲ ਦਾ ਤੁਸੀਂ ਹਾਲ ਵੇਖ ਸਕਦੇ ਹੋ, ਗੱਡੀ ਦਾ ਤੁਸੀਂ ਹਾਲ ਵੇਖ ਸਕਦੇ ਹੋ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਸਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਾਰ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਆ, ਪਰ ਇਹ ਇੰਜ ਟੱਕਰ ਜਾਪਦੀ ਹੈ ਜਿਵੇਂ ਕਿਸੇ ਕੰਧ ਦੇ ਵਿੱਚ ਜਾ ਕੇ ਅੱਗੇ ਕਾਰ ਵੱਜੀ ਹੋਵੇ, ਪਰ ਇਹ ਕੰਧ ਨਹੀਂ ਸਗੋਂ ਮੋਟਰਸਾਈਕਲ ਦੇ ਵਿੱਚ ਕਾਰ ਵੱਜੀ ਆ। ਤਾਂ ਇੰਨੀ ਸਪੀਡ ਦੇ ਨਾਲ ਇਹ ਕਾਰ ਮੋਟਰਸਾਈਕਲ ਦੇ ਨਾਲ ਵੱਜਦੀ ਆ, ਤਾਂ ਜੋ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗੇ ਉਹ ਹਵਾ ਦੇ ਵਿੱਚ ਕਰੀਬ ਪੰਦਰਾਂ ਤੋਂ ਵੀਹ ਫੁੱਟ ਜਿਹੜੇ ਉੱਚੇ ਬੁੜਕ ਜਾਂਦੇ ਨੇ। ਤਾਂ ਜੋ ਪਰਿਵਾਰਕ ਮੈਂਬਰ ਨੇ, ਜੋ ਪੀੜਤ ਧਿਰ ਹੈਗੀ ਆ, ਤਾਂ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਤੁਹਾਨੂੰ।
ਘਟਨਾ ਸਰ ਇਸ ਤਰ੍ਹਾਂ ਹੋਈ ਵੀ ਇਹ ਨੌ ਦਸ ਵਜੇ ਦੇ ਕਰੀਬ ਦੀ ਗੱਲ ਆ। ਇਹ ਜਾ ਰਹੇ ਆਪਣੇ ਕੰਮ ਤੇ ਰਸਤੇ 'ਚ ਕਿ ਅਚਨਚੇਤ ਇਹਨਾਂ ਦੇ ਗਾੜੀ ਇੱਕ ਅ, ਗੱਡੀ ਆਈ ਤੇ ਐਕਸੀਡੈਂਟ ਹੋ ਗਿਆ। ਬਹੁਤ ਜ਼ਬਰਦਸਤ ਐਕਸੀਡੈਂਟ ਹੋ ਗਿਆ, ਮੌਕੇ ਤੇ ਉੱਥੇ ਹੀ ਮੌਤ ਹੋ ਗਈ ਤੇ ਦੋ ਜਣੇ ਲੱਤਾਂ ਦੇ ਡੈਡੀ ਦੀ ਤੇ ਇੱਕ ਸਾਡਾ ਭਤੀਜਾ ਹੋਰ ਦੂਸਰਾ ਸੀਗਾ, ਉਹਦੀ ਵੀ ਨਾਲ ਮੌਕੇ ਤੇ ਉੱਥੇ ਲੱਤ ਟੁੱਟ ਗਈ ਹੈ ਤੇ ਹਸਪੀਟਲ ਲਿਆਂਦਾ ਗਿਆ ਵਾ। ਹੁਣ ਮੁੰਡੇ ਦੀ ਡੈੱਡ ਬੋਡੀ ਤੇ ਇਸ ਟਾਈਮ ਉਹਨੂੰ ਅਸੀਂ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਮੁੰਡੇ ਦਾ ਨਾਂ ਜੌਨ ਮਸੀਹ, ਪੁੱਤਰ ਅਸ਼ੋਕ ਮਸੀਹ, ਉਮਰ ਪੱਚੀ ਛੱਬੀ ਸਾਲ, ਪਿੰਡ ਭਾਂਬੜੀ ਜੇ।
ਕੀ ਕੀ ਘਟਨਾ ਹੋਈ?
ਇਹ ਜੀ ਆਪਣੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਛੱਡਣ ਜਾ ਰਹੇ ਸੀ ਕੰਮ ਤੇ, ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟੱਕਰ ਹੋ ਗਈ ਇਹਨਾਂ ਦੀ, ਤੇ ਜਿਹਦੇ ਕਰਕੇ ਇੱਕ ਵਿੱਕੀ ਹੈ ਨਾਮ ਜਿਹਦਾ, ਉਹਦੀ ਡੈਥ ਹੋ ਚੁੱਕੀ ਆ ਤੇ ਦੋ ਸੀਰੀਅਸ ਨੇ।
ਕਾਹਤੇ ਸੀ ਇਹ?
ਮੋਟਰਸਾਈਕਲ ਤੇ ਸੀ, ਅੱਗਿਓਂ ਗੱਡੀ ਕਾਰ ਵਾਲੇ ਸੀ, ਉਹਨਾਂ ਦੇ ਟੱਕਰ ਹੋ ਗਈ ਉਹਨਾਂ ਨਾਲ।
ਐਕਸੀਡੈਂਟ ਹੋਇਆ, ਕੀ ਜਾਣਕਾਰੀ?
ਅੱਜ ਨਾ ਕੋਈ ਦਸ ਕੁ ਵਜੇ ਫੋਨ ਆਇਆ ਕਿਸੇ ਅਨਨੋਨ ਪਰਸਨ ਦਾ ਕਿ ਬਸਰਾਵਾਂ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜਿਹੜਾ ਵਾ ਉਹ ਐਕਸੀਡੈਂਟ ਹੋਇਆ, ਤੇ ਅਸੀਂ ਮੌਕੇ 'ਤੇ ਪਹੁੰਚੇ। ਉਹਦੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ, ਜਿਹੜਾ ਮੋਟਰਸਾਈਕਲ ਸਵਾਰ ਸੀਗੇ, ਇੱਕ ਬੰਦੇ ਦੀ ਮੌਤ ਹੋ ਗਈ ਹੈ, ਜਿਹਦਾ ਨਾਂ ਜੋਨਾ ਹੈ, ਵਾਸੀ ਭਾਮੜੀ ਹੈ, ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ। ਤਿੰਨ ਜਣੇ ਸੀ ਮੋਟਰਸਾਈਕਲ 'ਤੇ ਸਵਾਰ, ਤੇ ਉਹਨਾਂ ਦੋਵਾਂ ਦੀਆਂ ਜਿਹੜੀਆਂ ਵਾ ਉਹ ਐਕਸੀਡੈਂਟ ਨਾਲ ਲੱ- ਲੱਤਾਂ ਟੁੱਟੀਆਂ ਨੇ, ਤੇ ਜਿਹੜਾ ਜਿਹਦੀ ਮੌਤ ਹੋਈ ਹੈ ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਡੈੱਡ ਹਾਊਸ 'ਚ ਉਹਦੀ ਡੈੱਡ ਬਾਡੀ ਨੂੰ ਜਮ੍ਹਾਂ ਕਰਾਇਆ, ਤਾਂ ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ। ਤੇ ਦੂਜੇ ਜਿਹੜੇ ਉੱਥੇ ਸੀਗੇ ਮੁਲਜ਼ਮ, ਸੌਰੀ, ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ, ਉਹਨਾਂ ਦੇ ਡਾਕਟਰ ਸਾਹਿਬ ਤੋਂ ਰਾਏ ਲੈ ਕੇ ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਕਾਰਵਾਈ ਕੀਤੀ।